ہاں جی بئی، میرے ویراں تے میریاں بھیناں دا کی حال چال آ؟ تہاڈا سواگت اے میرے ਚੈਨਲ ਤੇ۔ ਤੇ ਆਪਾਂ ਅੱਜ ਵਿਹਲੇ ਬੈਠੇ ਹੋਏ ਸੀ ਤੇ ਅੱਜ ਸਲਾਹ ਕਰਨੀ ਸੀ ਯਾਰ, ਬਰਸਾਤਾਂ ਤੇ ਆਪਣੀਆਂ
ਬਹੁਤ ਮਾਹੌਲ ਖਰਾਬ ਹੋਇਆ।
ਬਹੁਤ ਮਾਹੌਲ ਖਰਾਬ ਹੋਇਆ। ਹੁਣ ਤੇ ਛੱਤਾਂ ਛੁੱਤਾਂ ਚੋਣ ਲੱਗ ਪਈਆਂ, ਹੁਣ ਤੇ ਸ਼ਹਿਰ 'ਚ ਬੜਾ ਬੁਰਾ ਹਾਲ ਹੋ ਗਿਆ ਵਾ। ਬਾਕੀ ਆਪਾਂ ਸਾਈਡ ਭਾਜੀ, ਸਨੀ ਭਾਜੀ ਤੇ ਸਲਾਹ ਕਰਨੇ ਆ ਯਾਰ ਆਪਾਂ ਕਿ ਆਪਾਂ ਵੇਖ ਕੇ ਆਈਏ ਅਜਨਾਲੇ ਜਾ ਕੇ, ਕੋਈ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਹੈਗੀ, ਆਪਾਂ ਵੀ ਥੋੜ੍ਹੀ ਬਹੁਤੀ ਹੈਲਪ ਕਰ ਆਈਏ। ਬਾਕੀ ਤੁਸੀਂ ਵੀ ਵੀਡੀਓ ਵੇਖਦੇ, ਆਪਣੇ ਲਾਗੇ ਬੰਨੇ ਵੇਖਿਆ ਕਰੋ ਜ਼ਰੂਰ ਕਿ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਹੈਗੀ ਪਿੰਡਾਂ ਪੁੰਡਾਂ ਥਾਵਾਂ ਤੇ ਜਾ ਕੇ। ਬਾਕੀ ਜਿੰਨੇ ਜੋਗੀ ਹੈਗੀ, ਓਨੇ ਜੋਗੀ ਤੁਸੀਂ ਜ਼ਰੂਰ ਸੇਵਾ ਕਰਿਓ। ਬਾਕੀ ਆਪਾਂ ਜਾ ਕੇ ਤੁਹਾਨੂੰ ਅੱਜ ਦਿਖਾਨੇ ਆਂ ਤੇ ਕੀ ਮਾਹੌਲ ਚੱਲਣ ਡਿਆ ਉੱਥੇ। ਚਲੋ ਆਜੋ ਫਿਰ, ਮੇਰੇ ਨਾਲ ਹੀ ਰਿਹੋ ਇਸ ਤਰ੍ਹਾਂ ਹੀ ਵੀਡੀਓ ਵਿੱਚ, ਆਜੋ। ਮੈਂ ਵੇਖ ਲਓ ਇੱਥੇ ਸੜਕਾਂ ਤੇ ਐਨ ਹੁਣ ਅੱਜ ਧੁੱਪ ਨਿਕਲੀ ਪੂਰੀ ਤੇ ਪਰ ਯਾਰ ਜਿਹੜਾ ਪਾਣੀ ਪੂਣੀ ਆ ਗਿਆ, ਉਹਦਾ ਤੇ ਬੁਰਾ ਹਾਲ ਹੀ ਆ ਨਾ। ਮੈਂ ਵੇਖਣ ਜਾਣੇ ਆਪਾਂ ਅਜਨਾਲੇ ਵੇਖਣ ਜਾਣੇ ਆਂ, ਬਾਕੀ ਉੱਥੇ ਪੁੱਛ ਕੇ ਆਵਾਂਗੇ, ਜਿਹੜੀ ਚੀਜ਼ ਦੀ ਲੋੜ ਹੋਊਗੀ ਅਗਲੇ ਦਿਨ ਜਿੰਨੀ ਬਾਬੇ ਦੀ ਕਿਰਪਾ ਨਾਲ ਸੇਵਾ ਹੋ ਸਕੀ ਆਪਾਂ ਓਨੀ ਕੁ ਲੈ ਕੇ ਜਾਵਾਂਗੇ, ਕਿ ਨਹੀਂ?
ਹਾਂ, ਬਿਲਕੁਲ ਸਹੀ ਗੱਲ।
ਹਾਂ, ਚਲੋ ਆਜੋ ਫਿਰ ਆਪਾਂ ਦੱਸਦੇ ਆਂ, 16 ਕਿਲੋਮੀਟਰ ਰਹਿ ਗਿਆ ਬਸ, ਪਹੁੰਚਣ ਵਾਲੇ ਆਂ ਆਪਾਂ, ਬਸ ਥੋੜ੍ਹਾ ਹੀ ਰਹਿ ਗਿਆ। ਅਜਨਾਲੇ ਤੇ ਆਪਾਂ ਪਹੁੰਚ ਚੁੱਕੇ ਆਂ, ਬਸ ਕਹਿੰਦੇ ਕਿਲੋ ਕੁ ਮੀਟਰ ਰਹਿ ਗਿਆ ਜਿੱਥੇ ਜ਼ਿਆਦਾ ਪਾਣੀ ਪੂਣੀ ਆਇਆ ਨਾ, ਹੁਣ ਆਪਾਂ ਉੱਥੇ ਕੁ ਜਾਣਦੇ ਆਂ। ਬਾਕੀ ਆਜੋ ਤੁਹਾਨੂੰ ਦਿਖਾਨੇ ਆਂ ਯਾਰ। ਆਹ ਵੇਖੋ ਟਰਾਲੀਆਂ ਦੇ ਯਾਰ, ਟਰਾਲੀਆਂ ਵੇਖੋ। ਆਹ ਵੇਖੋ ਕਿੰਨਾ ਪਾਣੀ ਆਇਆ ਯਾਰ। ਚੱਲ ਦੱਸਦੇ ਆਂ ਅੱਗੋਂ।
ਦੱਸੋ ਭਾਈ।
ਜੋ ਦੇ ਕੋਈ ਗੱਲ ਪੈ ਗਈ।
ਨਹੀਂ, ਦੱਸੋ, ਸਕੈਨਰ ਦਿਓ।
ਵੇਖੋ ਜੀ ਸਾਡੇ ਪੰਜਾਬ ਦੀ ਸ਼ਕਤੀ। ਐਵੇਂ ਨਹੀਂ ਪੰਜਾਬ ਕਹਿੰਦੇ, ਜਿੰਨਾ ਮਰਜ਼ੀ ਇੱਕ ਦੂਜੇ ਪਿੱਛੇ ਲੜਦੇ ਆ ਤੇ ਵੇਖੋ ਹੁਣ ਕਿੱਦਾਂ ਪਹੁੰਚਦੇ, ਜ਼ਮੀਨਾਂ ਮਗਰ ਜਿੰਨਾ ਮਰਜ਼ੀ ਲੜਦੇ ਆ, ਪਰ ਵੇਖੋ ਇਕੱਠ ਵੇਖੋ ਇਹਨਾਂ ਦਾ।
ਚੱਕਰ ਯਾਰ, ਬੱਲੇ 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 ਬੱਲੇ।
ਉਹ ਵੇਖੋ ਜੀ।
ਉਧਰ ਜ਼ਿਆਦਾ ਟੋਆ ਆ, ਉਧਰ ਨਾ ਵੜੋ ਐਨ ਪਿੱਛੋਂ। ਆਹੋ। ਉਹਨੂੰ ਖਿਲਾਰ ਲਾ ਜੋ ਵੀ ਕਰਨਾ ਨੂੰ।
ਮੀਂਹ ਵਹਾਅ ਵੇ ਪਾਣੀ ਦਾ।
ਚੱਲ ਠੀਕ ਆ, ਆਉਂਦਾ ਆ। ਮੀਡੀਆ ਮੁਰਦਾਬਾਦ।
ਭਾਜੀ ਵੇਖੋ, ਬੇਨਤੀ ਹੈ ਵੀ ਨਾ ਬਣਾਓ ਵੀਡੀਓ, ਬਣਾਓ ਮਰਜ਼ੀ, ਰਾਹ ਬਾਕੀ ਦੋ। ਮੈਡਮ ਜੀ, ਨਾ ਤੰਗ ਕਰੋ, ਨਾ ਤੰਗ ਕਰੋ।
ਬਾਕੀ ਇਹੋ ਹੀ ਆ ਯਾਰ, ਇੱਥੇ ਸਾਈਡਾਂ ਤੇ ਪਾਣੀ ਬੜਾ ਆ ਗਿਆ। ਬਾਕੀ ਨਿਊਜ਼ ਵਾਲੇ ਵੀ ਖਲੋਤੇ ਹੋਏ ਆਣ ਕੇ। ਬਾਕੀ ਆਪਣੇ ਵੀਰ ਸਾਰੇ ਸੇਵਾ ਸੂਵਾ ਕਰਨ ਦੇ ਇੱਥੇ ਆਪਣੇ ਆਣ ਕੇ। ਬਾਕੀ ਇੱਥੇ ਤੇ ਪਾਣੀ ਦਾ ਫਲੋ ਬੜਾ ਜ਼ਿਆਦਾ ਸੀ। ਉਹ ਵੇਖ ਲਓ ਤੁਸੀਂ, ਮੈਡਮ ਖਲੋਤੇ ਆ ਤੇ ਕਿੰਨਾ ਕਿੰਨਾ ਪਾਣੀ ਯਾਰ, ਗੋਡਿਆਂ ਦਾ ਤਾਂਹ ਤੱਕਰ ਪਾਣੀ ਹੈਗਾ ਸੀ ਇੱਥੇ ਤੇ ਯਾਰ। ਬੜਾ ਬੁਰਾ ਹਾਲ ਹੋ ਗਿਆ ਯਾਰ ਇੱਥੇ। ਮੈਂ ਤੇ ਕਹਿੰਦਾ ਬਾਈਕ ਤੇ ਖਲੋਤਾ ਨਹੀਂ ਜਾਣ ਡਿਆ ਯਾਰ ਸਾਡੇ ਕੋਲ, ਬਾਈਕ ਚੱਲਦੀ ਨਹੀਂ ਸੀ, ਇੰਨਾ ਬੁਰਾ ਹਾਲ ਸੀ। ਚਲੋ ਅੱਗੋਂ ਵੇਖੋ ਵੀਡੀਓ। ਯਾਰ ਆਹ ਵੇਖ ਲਓ, ਜਿੱਥੇ ਟਰਾਲੀ ਥੱਲੇ ਜੋ ਡੁੱਬ ਗਈ ਨਾ, ਉਹ ਆ ਸਨੀ ਭਾਈ ਖਲੋਤੇ।
ਫਸਲਾਂ ਸਾਰੀਆਂ ਖਰਾਬ ਹੋ ਗਈਆਂ ਭਾਜੀ ਇਹਨਾਂ ਦੀਆਂ ਜਿੰਨੀਆਂ ਵੀ।
ਸੇਵਾ ਵੇਖ ਲਓ ਕਿੰਨੀ ਆਂਦੀ ਯਾਰ। ਤੇ ਪਾਣੀ ਵੇਖ ਲਓ ਕਿੰਨਾ ਆ ਗਿਆ ਹੈ, ਬਹੁਤ ਜ਼ਿਆਦਾ ਬੁਰਾ ਹਾਲ ਆ। ਆਪਾਂ ਤੇ ਵੀਡੀਓ 'ਚ ਵੇਖਣੇ ਕਿ ਐਂ ਲੱਗਣ ਡਿਆ ਸੀ ਚੱਲ ਥੋੜਾ ਬਹੁਤਾ ਆਣਾ ਵਾ, ਪਰ ਵੇਖੋ ਕੀ ਹਾਲ ਹੈ, ਹੈਂ ਸਨੀ ਭਾਈ, ਕੀ ਹਾਲ ਹੈਗਾ?
ਭਾਜੀ ਵੇਖ ਕੇ ਤੇ ਐਂ ਦਿਲ ਰੂਹ ਕੰਬਦੀ ਏ।
ਤੇ ਵਹਾਅ ਕਿੰਨਾ ਪਾਣੀ ਦਾ ਹੈ।
ਵਹਾਅ ਇੰਨਾ ਕਿ ਏਦਾਂ ਬੰਦੇ ਨੂੰ ਰੋੜ੍ਹ ਕੇ ਲੈ ਜਾਣਾ ਨਾਲ ਹੀ।
ਰੋੜ੍ਹ ਕੇ ਲੈ ਜਾਣਾ। ਤੇ ਪੁਲ ਤੇ ਹੀ ਇੰਨਾ ਬੁਰਾ ਹਾਲ ਹੈ, ਜਿੱਥੇ ਉਹ ਟਰਾਲੀ ਨਹੀਂ ਫਸ ਗਈ, ਉੱਥੇ ਹੀ ਨਾ।
ਉੱਥੇ ਖਲੋਤੇ ਆ।
ਉੱਥੇ ਖਲੋਤੇ ਹੀ। ਬਾਕੀ ਵੀਰ ਸਾਰੇ ਯਾਰ ਸੇਵਾ ਸੂਵਾ ਕਰਨ ਦੇ ਇੱਥੇ ਆਪਣੇ ਪੰਜਾਬੀ ਵੀਰ, ਹਨਾ?
ਪੰਜਾਬ ਦੀ ਬਹੁਤ ਜ਼ਿਆਦਾ ਮਦਦ ਹੈਗੀ ਆ ਕਿ ਪਿੱਛੇ ਨਹੀਂ ਹਟਦੇ ਪਏ।
ਹਾਂ, ਪੰਜਾਬ ਨੂੰ ਡੋਬਣ ਦਾ ਕੀਤਾ ਸੀ ਜ਼ਰੀਆ, ਪਰ ਡੁੱਬਿਆ ਨਹੀਂ ਨਾ ਪੰਜਾਬ। ਪੰਜਾਬ ਕਿੱਥੇ ਡੁੱਬ ਦਿੰਦੇ। ਆਹ ਵੇਖ ਲਓ ਯਾਰ, ਬਹੁਤ ਬੁਰਾ ਹਾਲ ਆ, ਬਹੁਤ ਜ਼ਿਆਦਾ ਹੀ ਬੁਰਾ ਹਾਲ ਆ ਕਿ ਨਹੀਂ? ਲੋਕੀ ਆਪਣੇ ਲੜਦੇ ਜ਼ਮੀਨਾਂ ਪਿੱਛੇ, ਪਰ ਕੰਮ ਵੀ ਆਪਣੇ ਹੀ ਆ ਜਾਂਦੇ ਆ ਨਾ ਬਾਅਦ ਚੋਂ।
ਚਲੋ ਚੱਲੀਏ ਫੇਰ ਆਪਾਂ, ਗਾਂਹ ਚੱਲੇ ਸੀ ਨਾ ਆਪਾਂ ਯਾਰ, ਆਹ ਥੋੜ੍ਹੀ ਜਿਹੀ ਸੇਵਾ ਲਿਆਂਦੀ, ਬਾਕੀ ਕੱਲ੍ਹ ਆਵਾਂਗੇ ਫੇਰ ਯਾਰ ਦੋਸਤਾਂ ਨਾਲ ਤੇ ਬਾਕੀ ਵੇਖ ਕੇ ਆਈਏ, ਵੇਖ ਕੇ ਆਈਏ ਤੇ ਆਪਾਂ ਆਨੇ ਆਂ ਹੁਣ ਅੱਗੇ ਚੱਲੇ।
ਵੇਖ ਕੇ ਤੇ ਆਈਏ।
ਕਿਹੜੇ ਪਿੰਡ ਕਹਿੰਦੇ ਵੈਸੇ? 7 ਕਿਲੋਮੀਟਰ ਹੈਗਾ ਗਾਂਹ ਹੀ ਪਿੰਡ ਹੈਗਾ ਵਾ, ਉੱਥੇ ਵੇਖ ਕੇ ਆਨੇ ਆਂ। ਕਹਿੰਦੇ ਉੱਥੇ ਸੇਵਾ ਪਹੁੰਚਣ ਨਹੀਂ ਡਈ। ਚਲੋ ਮਾੜੇ ਮੋਟੇ ਜਿੰਨੀ ਵੀ ਲਿਆਂਦੀ ਆਪਾਂ ਵੇ ਦੇ ਕੇ ਆਨੇ ਆਂ। ਠੀਕ ਆ ਜੀ, ਚੱਲੀਏ ਫੇਰ ਸਨੀ ਭਾ।
ਚਲੋ ਜੀ, ਚਲੋ।
ਚਲੋ ਜੀ, ਫਸਲਾਂ ਦੇ ਹਾਲ ਤੇ ਵੇਖ ਲਓ ਕੁਦਰਤ ਦਾ ਕਹਿਰ ਯਾਰ, ਬਹੁਤ ਜ਼ਿਆਦਾ ਬੁਰਾ ਹਾਲ। ਆਹ ਨਹਿਰ ਵਗਣ ਡਈ ਆ ਨਾ? ਨਹਿਰ ਨਹੀਂ, ਇਹ ਨਾਲਾ ਮੇਰੇ ਹਿਸਾਬ ਨਾਲ।
ਹਾਂ।
ਹਨਾ? ਬੜਾ ਬੁਰਾ ਹਾਲ ਜੇ, ਬਹੁਤ ਜ਼ਿਆਦਾ। ਦੂਰ ਦੂਰ ਤੱਕ ਤੇ ਕਹਿੰਦੇ ਬਹੁਤ ਜ਼ਿਆਦਾ ਪਾਣੀ ਆ ਗਿਆ ਨਾ। ਆਹ ਵੇਖ ਲਓ ਕਿੰਨਾ ਬੁਰਾ ਹਾਲ ਹੋਣ ਡਿਆ ਯਾਰ। ਭਾਜੀ, ਆਪਣੀ ਜ਼ਿੰਦਗੀ 'ਚ ਤੇ ਇਹ ਹਿਸਾਬ ਪਹਿਲੀ ਵਾਰੀ ਵੇਖਿਆ ਨਾ ਸਨੀ ਭਾ ਆਪਾਂ ਤੇ?
ਪਹਿਲੀ ਵਾਰੀ ਵੇਖਿਆ।
ਆਪਾਂ ਪਹਿਲੀ ਵਾਰੀ ਵੇਖਿਆ ਯਾਰ, ਬਹੁਤ ਬੁਰਾ ਹਾਲ ਯਾਰ।
ਸਾਡੇ ਦਾਦੇ ਪੜਦਾਦਿਆਂ ਨੇ ਕੁਛ ਹੋਰ ਵੇਖਿਆ ਸੀ, ਪਰ ਅਸੀਂ ਕੁਛ ਹੋਰ ਦੇਖ ਰਹੇ ਆਂ।
2023 ਚ ਆਈ ਸੀ ਉਹ, ਪਰ ਇਹ ਜ਼ਿਆਦਾ ਹੀ ਬਹੁਤ ਜ਼ਿਆਦਾ ਵਾ ਕੰਮ ਨਾ। ਅੱਜ ਤੇ ਸਗੋਂ ਧੁੱਪ ਲੱਗੀ ਜੇ, ਪਰ ਹਜੇ ਵੀ ਕਹਿੰਦੇ ਆ 3-4 ਦਿਨ ਹੋਰ ਹੈਗਾ ਭਾਰੀ ਮੀਂਹ। ਚਲੋ ਪਰਮਾਤਮਾ ਅੱਗੇ ਸਾਰੇ ਜਣੇ ਅਰਦਾਸ ਜ਼ਰੂਰ ਕਰਿਓ, ਜ਼ਰੂਰ ਅਰਦਾਸ ਕਰਿਓ ਤੁਸੀਂ, ਜਿਹੜੇ ਜਿਹੜੇ ਵੀ ਮੇਰੇ ਵੀਰ ਮੇਰੇ ਨਾਲ ਐਡ ਹੈਗੇ ਆ। ਬਾਕੀ ਯਾਰ ਬੜਾ ਬੁਰਾ ਹਾਲ ਜੀ, ਬਹੁਤ ਜ਼ਿਆਦਾ ਬੁਰਾ ਹਾਲ। ਬਾਕੀ ਵੀਰ ਆਪਣੇ ਸਾਰੇ ਪੰਜਾਬੀ ਵੀਰ ਲੱਗੇ ਸੇਵਾ ਕਰਨ ਤੇ, ਫੁੱਲ ਸੇਵਾ ਕਰਨ ਤੇ ਲੱਗੇ ਹੋਏ ਆ। ਪਰਮਾਤਮਾ ਸੁੱਖ ਰੱਖੇ ਉਹਨਾਂ ਦੇ ਵੀ। ਚਲੋ ਗਾਂਹ ਕਹਿੰਦੇ ਆ ਗਾਂਹ ਲੋੜ ਹੈਗੀ ਥੋੜ੍ਹੀ ਬਹੁਤੀ, ਆਪਾਂ ਤੇ ਆਹ ਕੇਲੇ ਲੈ ਕੇ ਆਏ ਸੀ ਜਿੰਨੀ ਕੁ ਸੇਵਾ ਵਾ। ਬਾਕੀ ਕੋਈ ਨਹੀਂ, ਜ਼ਰੂਰ ਆਪਣੇ ਜੋਗੀ ਸਰੂਗੀ ਤੇ ਆਪਾਂ ਜ਼ਰੂਰ ਲੈ ਕੇ ਜਾਵਾਂਗੇ। ਯਾਰ ਰੋਡ ਤੇ ਉੱਚਾ ਜਿਹਾ ਹੈਗਾ, ਤਾਂ ਕਰਕੇ ਨਹੀਂ ਇੰਨਾ ਪਤਾ ਲੱਗਦਾ। ਉੱਚਾ ਜਿਹਾ ਹੈਗਾ ਤਾਂ ਨਹੀਂ ਪਤਾ ਲੱਗਦਾ। ਚਲੋ, ਸਨੀ ਭਾ ਦੇ ਫੋਨ ਤੇ ਲੱਗਾ। ਚੱਲੀਏ ਫੇਰ ਸਨੀ ਭਾਜੀ? ਚਲੋ ਵਿਖਾਨੇ ਆਂ ਤੁਹਾਨੂੰ ਅੱਗੇ ਜਾ ਕੇ। ਵੇਖ ਲਓ ਯਾਰ ਹਾਲ। ਗੁਰੂ ਰਾਮਦਾਸ ਪਾਤਸ਼ਾਹ ਸੁੱਖ ਰੱਖੇ। ਬਾਕੀ ਯਾਰ ਆਹ ਜਿਨ੍ਹਾਂ ਜਿਨ੍ਹਾਂ ਦੀਆਂ ਪੈਲੀਆਂ ਵਿਚਾਰਿਆਂ ਦੀਆਂ ਨਾਲ ਲੱਗਦੀਆਂ ਵਾ, ਬੜਾ ਨੁਕਸਾਨ ਹੋਇਆ ਯਾਰ, ਬਹੁਤ ਜ਼ਿਆਦਾ। ਆਹ ਵੀ ਵੇਖੋ, ਉਹ ਆਪਣੇ ਵੀਰ ਲੱਗੇ ਹੋਏ ਕੰਮ, ਮਤਲਬ ਕਿ ਸੇਵਾ ਕਰਨ ਤੇ ਲੱਗੇ, ਲੰਘਾਉਂਦੇ ਆ। ਪਾਣੀ ਦਾ ਵਹਾਅ ਵੇਖ ਲਓ, ਪਾਣੀ ਦਾ ਵਹਾਅ ਹੀ ਬੜਾ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਆ। ਚੱਲੀਏ ਫੇਰ। ਕੇਲੇ ਤੇ ਆਪਾਂ ਵਰਤਾ ਆਏ ਆਂ, ਬਾਕੀ ਆਹ ਵੇਖੋ ਯਾਰ, ਪਿੰਡ ਥਾਣੀ ਆਪਾਂ ਲੰਘਣ ਤੇ ਡਏ ਆਂ, ਉਹ ਵੇਖੋ। ਵੈਸੇ ਗਾਂਹ ਗਾਂਹ ਪਿੰਡਾਂ ਵਾਲਿਆਂ ਨੂੰ ਜ਼ਿਆਦਾ ਲੋੜ ਆ ਹੁਣ, ਅੱਗੇ ਤੇ ਅਜਨਾਲੇ ਚੌਂਕ 'ਚ ਤੇ ਵਾਧੂ ਕੁਛ ਲੱਗਾ ਆ ਹਨਾ।
ਹਾਂਜੀ, ਹਾਂਜੀ, ਜਿੰਨੇ ਵੀ ਹੋਣਾ ਮੇਰਾ ਵੀਰ
ਗਾਂਹ ਗਾਂਹ ਪਿੰਡ ਪਿੰਡ 'ਚ ਆਣ।
ਹਾਂਜੀ, ਹਾਂਜੀ, ਜਿੱਥੇ ਪੁਲ ਟੁੱਟਾ ਹੈ ਨਾ, ਉੱਧਰ ਕੋਈ ਨਾ ਜਾਇਓ ਮੇਰਾ ਵੀਰ, ਉੱਧਰ ਸੇਵਾ ਬਹੁਤ ਜਾਂਦੀ।
ਸੇਵਾ ਤੇ ਪਹੁੰਚ ਗਈ ਆ ਯਾਰ ਉੱਧਰ ਤੇ। ਬਾਕੀ ਤੁਸੀਂ ਯਾਰ ਜਦੋਂ ਹੜ੍ਹ ਮੁੱਕਦੇ ਉਦੋਂ ਵੀ ਜ਼ਰੂਰ ਇੱਧਰ ਆਣ ਕੇ ਇੱਕ ਵਾਰੀ ਪਤਾ ਜ਼ਰੂਰ ਲੈ ਕੇ ਜਾਇਓ, ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਯਾਰ ਆਪਾਂ ਆਪਣਾ ਹਾਂ।
ਕਿਉਂਕਿ ਇਹ ਕੋਈ ਮਾੜੀ ਮੋਟੀ ਗੇਮ ਨਹੀਂ ਜੀ ਹੈਗੀ। ਇਹਨੂੰ ਕਾਫੀ ਸਮਾਂ ਲੱਗ ਸਕਦਾ।
ਬਾਅਦ ਚੋਂ ਯਾਰ ਫਸਲਾਂ ਵੀ ਨਹੀਂ ਉਗਣੀਆਂ ਨਾ। ਬਾਕੀ ਆਪਣਿਆਂ ਨਾਲ ਬਾਅਦ ਚੋਂ ਵੀ ਆਪਾਂ ਹੀ ਖੜਨਾ, ਹੋਰ ਕਿਸੇ ਨੇ ਥੋੜੀ ਖੜਨਾ, ਕਿ ਨਹੀਂ?
ਬਿਲਕੁਲ ਸਹੀ ਗੱਲ।
ਹਾਂ, ਚਲੋ ਕੋਈ ਨਹੀਂ, ਇਸ ਤਰ੍ਹਾਂ ਹੀ ਬਣੇ ਰਹੋ, ਅੱਗੋਂ ਵਿਖਾਨੇ ਆ ਹੋਰ ਵੀਡੀਓ। ਇਹ ਕਰੇਟ ਕੇਲਿਆਂ ਵਾਲੀ ਜਿਹੜੀ ਲੈ ਕੇ ਆਏ ਸੀ ਆਪਾਂ, ਉਹ ਸਾਹਮਣੇ ਸਾਹਮਣੇ ਆ ਕੋਲ ਲਿਖਤੇ ਸੀ ਵੀਰ ਹੁਣਾਂ ਕੋ। ਬਾਕੀ ਵਾਪਸ ਜਾਣੇ ਆਪਾਂ ਹੁਣ ਆਪਣੇ ਸ਼ਹਿਰ ਫੇਰ ਅੰਮ੍ਰਿਤਸਰ। ਤੇ ਚਲੋ ਇਸ ਤਰ੍ਹਾਂ ਹੀ ਬਣੇ ਰਹੋ ਵੀਡੀਓ ਤੋਂ ਅੱਗੇ। ਉਹ ਸਨੀ ਭਾਈ ਦੇ ਕੇ ਆ ਗਏ। ਕੀ ਆ ਫੜਾਏ ਜੇ? ਹਾਂਜੀ ਭਾਈ, ਵਾਪਸ ਆਪਾਂ ਆ ਚੁੱਕੇ ਆਏ ਆ ਯਾਰ। ਉੱਥੇ ਤੇ ਬਹੁਤ ਜ਼ਿਆਦਾ ਬੁਰਾ ਹਾਲ, ਕਿ ਨਹੀਂ ਸਨੀ ਭਾਈ?
ਬਹੁਤ ਜ਼ਿਆਦਾ, ਮੈਂ ਕਹਿੰਦਾ ਭਾਈ।
ਮੈਂ ਕਹਿੰਦਾ ਬਹੁਤ ਜ਼ਿਆਦਾ। ਅੱਗੇ ਦੇ ਪਿੰਡਾਂ 'ਚ ਹੁਣ ਥੋੜਾ ਜਿਹਾ ਤੇ ਪਾਣੀ ਕਹਿੰਦੇ ਘਟਿਆ ਵਾ, ਤੇ ਬਾਕੀ ਯਾਰ ਹਜੇ ਵੀ ਉੱਥੇ ਲੋਕੀ ਲੱਗੇ ਆ, ਸੇਵਾ ਸੁਵਾ ਲੈ ਕੇ ਜਾਂਦੇ ਆ। ਬਾਕੀ ਯਾਰ ਮਾੜਾ ਹੀ ਹੋਇਆ ਨਾ।
ਬਹੁਤ ਜ਼ਿਆਦਾ।
ਪਾਣੀ ਤੇ ਮੈਂ ਕਹਿੰਦਾ ਗੋਡਿਆਂ ਤੋਂ ਵੀ ਤਾਂਹ ਤਾਂਹ ਤੱਕਰ ਪਾਣੀ ਆ। ਪਾਣੀ ਦਾ ਫਲੋ ਹੀ ਬੜਾ ਜ਼ਿਆਦਾ ਏ ਯਾਰ, ਕਿ ਦਰਿਆ ਦਾ ਪਾਣੀ ਹੈ ਨਾ, ਉਧਰੋਂ ਆ ਗਿਆ।
ਹਾਂ, ਬਹੁਤ ਠੰਡਾ ਪਾਣੀ।
ਬਹੁਤ ਠੰਡਾ ਪਾਣੀ ਦਾ ਫਲੋ ਹੀ ਬੜਾ ਵਾ, ਬਹੁਤ ਜ਼ਿਆਦਾ ਫਲੋ ਆ। ਬਾਕੀ ਹੋਇਆ ਤੇ ਮਾੜਾ ਹੀ ਆ, ਆਪਾਂ ਅਰਦਾਸ ਬੇਨਤੀ ਕਰਦੇ ਆ ਕਿ ਇਹੋ ਜਿਹਾ ਕੰਮ ਨਾ ਹੋਵੇ। ਤੇ ਬਾਕੀ ਚਲੋ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। Okay, bye.